ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ jaspreet singh attorney at law. Bhai amritpal Singh ji, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਉਹਨਾਂ ਨੇ ਪੰਜ ਤਰੀਕ ਨੂੰ ਸਹੁੰ ਚੱਕੀ ਆ। ਇਹਦਾ ਅਸੀਂ ਜਿੱਥੇ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਪੀਕਰ ਸਾਹਿਬ ਦਾ ਤੇ ਭਾਰਤ ਸਰਕਾਰ ਦਾ, ਜਿਨ੍ਹਾਂ ਨੇ ਕਿ ਸਹੁੰ ਚੁਕਾਈ ਆ। ਉੱਥੇ ਨਾਲ ਹੀ ਬੜਾ ਦੁੱਖ ਹੋਇਆ ਕਿ ਜਿਸ ਤਰ੍ਹਾਂ ਦੀ ਉੱਥੇ ਹਿਊਮਨ ਰਾਈਟ ਦੀ ਵਾਇਲੇਸ਼ਨ ਜਿਹੜੀ ਆ ਉਹ ਕੀਤੀ ਗਈ। ਭਾਈ ਸਾਹਿਬ ਨਾਲ ਜੋ ਵਿਹਾਰ ਕੀਤਾ ਗਿਆ, ਉਹ ਇੱਕ ਮੈਂਬਰ ਪਾਰਲੀਮੈਂਟ ਨਾਲ ਤਾਂ ਕੀ, ਜਿਹੜਾ ਇੱਕ ਕੋਈ ਆਮ ਸ਼ਹਿਰੀ ਆ ਉਹਦੇ ਨਾਲ ਵੀ ਇਹੋ ਜਿਹਾ ਵਿਹਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਇਸ ਤਰ੍ਹਾਂ ਟਰੀਟ ਕੀਤਾ ਗਿਆ ਜਿੱਦਾਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੋਣ। ਉਹਨਾਂ ਨੂੰ ਰਾਤ ਇੱਕ ਵਜੇ ਉਠਾਲ ਕੇ ਉੱਥੋਂ ਲਿਆਂਦਾ ਗਿਆ ਮੀਂਹ ਦੇ ਵਿੱਚ, ਅਤੇ ਪਲੇਨ ਵੀ ਜਿਹੜਾ ਸੀ ਉਹ ਇੱਦਾਂ ਦਾ ਕਿ ਬਹੁਤ ਜ਼ਿਆਦਾ ਉੱਥੇ ਉਹਨਾਂ ਨੂੰ ਤੰਗੀ ਹੋਈ। ਉਸ ਤੋਂ ਬਾਅਦ ਉਸੇ ਦਿਨ ਸਹੁੰ ਚੁਕਾਉਣ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਗਏ ਅਤੇ ਉਹਨਾਂ ਨੂੰ ਆਪਣੇ ਜਿਹੜੇ ਪਰਿਵਾਰ ਦੇ ਬੜੇ ਲਿਮਟਿਡ ਬੰਦੇ ਨੇ, ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਗਿਆ। ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਉੱਥੇ ਮੈਂਬਰ ਪਾਰਲੀਮੈਂਟ ਸੀਗੇ, ਉਹਨਾਂ ਨੂੰ ਵੀ ਮਿਲਣ ਦਾ ਮੌਕਾ ਨਹੀਂ ਦਿੱਤਾ ਗਿਆ। ਹੋਰ ਤਾਂ ਕਿਹੜੇ ਸਮਰਥਕਾਂ ਨੂੰ ਜਾਂ ਕਿਸੇ ਨੂੰ ਮਿਲਣਾ ਸੀ। ਅਤੇ ਜਿਹੜੀਆਂ ਗੱਡੀਆਂ 'ਚ ਲੈ ਕੇ ਗਏ, ਉਹ ਇਸ ਤਰ੍ਹਾਂ ਲੈ ਕੇ ਗਏ ਜਿਵੇਂ ਕਿ ਕੋਈ ਬਹੁਤ ਵੱਡਾ ਵੱਡਾ ਕੋਈ ਮਿਲੀਟੈਂਟ ਹੋਵੇ ਜਾਂ ਕੋਈ ਗੈਂਗਸਟਰ ਹੋਵੇ ਜਿਹਦਾ ਕਿ ਭੱਜਣ ਦਾ ਡਰ ਹੋਵੇ। ਹੁਣ ਤੁਸੀਂ ਹੈਰਾਨੀ ਦੀ ਗੱਲ ਇਹ ਦੇਖੋ ਕਿ ਪਾਰਲੀਮੈਂਟ ਹਾਊਸ ਦੇ ਵਿੱਚ ਇਸ ਤਰ੍ਹਾਂ ਲੈ ਕੇ ਗਏ ਵੀ ਜੇ ਕਿਤੇ ਇੱਦਾਂ ਨਾ ਲੈ ਕੇ ਗਏ ਤਾਂ ਉਹਨਾਂ ਨੇ ਉਤਰ ਕੇ ਭੱਜ ਜਾਣਾ। ਹੁਣ ਜੇ ਉਹਨਾਂ ਨੂੰ ਨਾਰਮਲ ਪਰੋਲ ਦੇ ਦਿੰਦੇ ਤਾਂ ਉਹ ਆਪ ਹੀ ਆ ਜਾਂਦੇ। ਅਤੇ ਇੱਕ ਜਿਹੜਾ